ਪਹਿਲਾਂ ਤੇ ਤੁਹਾਡਾ ਸਾਰਿਆਂ ਨੂੰ ਜੀ ਆਇਆਂ ਨੂੰ ਆਖਦੇ ਹਾਂ। ਮੈਂ ਪੰਜਾਬ ਸਟੇਟ ਦਾ ਜਨਰਲ ਸਕੱਤਰ ਡਾਕਟਰ ਐਸ ਐਸ ਆਹਲੂਵਾਲੀਆ ਤੇ ਚੇਅਰਮੈਨ ਸੀਵਰੇਜ ਬੋਰਡ। ਸਾਡੀ ਇਸ ਪ੍ਰੈਸ ਮਿਲਣੀ 'ਚ ਸਾਡੇ ਸਟੇਟ ਦੇ ਵਰਕਿੰਗ ਪ੍ਰਧਾਨ ਤੇ ਅਤੇ ਬਟਾਲੇ ਤੋਂ ਐਮਐਲਏ ਸ਼ੈਰੀ ਕਲਸੀ ਜੀ, ਸਾਡੇ ਤਰਨਤਾਰਨ ਡਿਸਟ੍ਰਿਕਟ ਦੇ ਡਿਸਟ੍ਰਿਕਟ ਇੰਚਾਰਜ ਗੁਰਵਿੰਦਰ ਜੀ, ਸਾਡੇ ਇੱਥੋਂ ਦੇ ਡਿਸਟ੍ਰਿਕਟ ਸੈਕਟਰੀ ਤੇ ਨਾਲੇ ਚੇਅਰਮੈਨ ਸਾਡੇ ਰਜਿੰਦਰ ਉਸਮਾ ਜੀ ਤੇ ਸਾਡੇ ਨਾਲ ਸਾਡੇ ਵੀਰ, ਸਾਡੇ ਜਿਹੜੇ ਕਿ ਸਰਪੰਚ ਵੀ ਹੈਗੇ ਨੇ, ਇਹਨਾਂ ਦੇ ਨਾਲ ਕਈ ਸਾਥੀ ਅੱਜ ਆਮ ਆਦਮੀ ਪਾਰਟੀ 'ਚ ਜੁਆਇਨ ਹੋ ਰਹੇ ਨੇ ਤੇ ਅਸੀਂ ਇਹਨਾਂ ਨਾਲ ਵੀ ਜੀ ਆਇਆਂ ਨੂੰ ਆਖਦੇ ਹਾਂ ਤੇ ਤੁਹਾਡਾ ਵੀ ਜੀ ਆਇਆਂ ਨੂੰ ਆਖਦੇ ਹਾਂ, ਕਿਉਂਕਿ ਆਮ ਆਦਮੀ ਪਾਰਟੀ ਦੀ ਪਹਿਲੀ ਪ੍ਰੈਸ ਮਿਲਣੀ ਹੈ ਤੇ ਇਹਦੇ ਅੰਦਰ ਡਿਫਰੈਂਟ ਪੋਲੀਟੀਕਲ ਪਾਰਟੀਆਂ ਦੇ ਡਿਫਰੈਂਟ ਸਿਸਟਮ ਚੱਲਦੇ ਨੇ, ਪਰ ਆਮ ਆਦਮੀ ਪਾਰਟੀ ਹਰ ਇੱਕ ਇਲੈਕਸ਼ਨ ਨੂੰ ਡਿਵੈਲਪਮੈਂਟ ਦੇ ਉੱਤੇ ਲੜਦੀ ਹੈ। ਜਿਹੜੇ ਕੰਮ ਕੀਤੇ ਹੁੰਦੇ ਆ ਉਹਦੇ ਉੱਤੇ ਲੜਦੀ ਹੈ ਤੇ ਉਦੋਂ ਹੀ ਡਿਸਕਸ ਕਰਦੀ। ਅਸੀਂ ਕਿਸੇ ਵੀ ਹੋਰ ਕੈਂਡੀਡੇਟ ਦੀ ਇੱਦਾਂ ਗੱਲਾਂ ਨਹੀਂ ਕਰਦੇ ਜਿਵੇਂ ਕਿ ਹੋਰ ਪੋਲੀਟੀਕਲ ਪਾਰਟੀਆਂ ਇੱਕ ਦੂਜੇ ਕੈਂਡੀਡੇਟ ਨੂੰ ਭੰਨਣ ਤੇ ਉਹਨਾਂ ਦੀ ਇਮੇਜ ਤੇ ਗੱਲਾਂ ਕਰਦੀਆਂ, ਪਰ ਉਸੇ ਟਾਈਮ ਤੇ ਆਮ ਆਦਮੀ ਪਾਰਟੀ ਜਿਹੜੇ ਕਿ ਕੰਮ ਕੀਤੇ ਹੁੰਦੇ ਨੇ ਔਰ ਕੰਮਾਂ ਦੀ ਡਿਵੈਲਪਮੈਂਟ ਦੀ ਅਸੀਂ ਗੱਲ ਕਰਦੇ ਹਾਂ। ਤੇ ਅੱਜ ਜਿਹੜੀ ਸਾਡੀ ਪ੍ਰੈਸ ਕਾਨਫਰੰਸ ਹੈ, ਉਸ 'ਚ ਸਾਡੇ ਵਰਕਿੰਗ ਪ੍ਰਧਾਨ ਜੀ ਸ਼ੈਰੀ ਕਲਸੀ ਜੀ ਕੁਝ ਸਾਥੀਆਂ ਨੂੰ ਜੁਆਇਨ ਵੀ ਕਰਾਉਣਗੇ ਤੇ ਕੁਝ ਜਿਹੜਾ ਪਰਸੋਂ ਦਾ ਸਾਡਾ ਨਾਮਾਂਕਨ ਭਰਨ ਦਾ ਪ੍ਰੋਗਰਾਮ ਹੈਗਾ, ਉਹਦਾ ਸਾਰਾ ਰੂਟ ਵੀ ਆਪ ਜੀ ਨਾਲ ਸ਼ੇਅਰ ਕਰਨਗੇ। ਮੈਂ ਹੁਣ ਬੇਨਤੀ ਕਰਾਂਗਾ ਸਾਡੇ ਵੀਰ ਸ਼ੈਰੀ ਕਲਸੀ ਜੀ ਨੂੰ ਕਿ ਅੱਗੇ ਦੀ ਪ੍ਰੈਸ ਮਿਲਣੀ ਚ
ਸੋ ਅ, ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਆਪ ਜੀ ਨੂੰ ਸਾਰਿਆਂ ਨੂੰ ਪਤਾ ਹੈ ਵੀ ਜਿਹੜੀ ਤਰਨਤਾਰਨ ਵਿਖੇ ਜਿਹੜੀ ਜਿਮਨੀ ਇਲੈਕਸ਼ਨ ਹੈ, ਉਹਦਾ ਹੁਣ ਜੋਸ਼ੋ ਖਰੋਸ਼ ਜਿਹੜਾ ਦਿਨੋਂ ਦਿਨ ਜਿਹੜਾ ਉਹ ਵਾਧਾ ਹੋਇਆ ਤੁਹਾਨੂੰ ਆਮ ਆਦਮੀ ਪਾਰਟੀ ਦੇ ਵਿੱਚ ਨਜ਼ਰ ਆਊਗਾ। ਸੋ ਅੱਜ ਤੁਹਾਡੇ ਰੂਬਰੂ ਹੋਏ ਆ, ਸਾਡੇ ਸੰਨੀ ਆਹਲੂਵਾਲੀਆ ਜੀ ਨੇ ਬਤੌਰ ਸਾਰੀ ਟੀਮ ਨਾਲ ਤੁਹਾਡੀ ਇੰਟਰੋਡਕਸ਼ਨ ਵੀ ਕਰਾ ਦਿੱਤੀ। ਔਰ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਵੀ ਸਰਪੰਚ ਸਾਡੇ ਟਹਿਲਵੀਰ ਸਿੰਘ, ਜਿਨ੍ਹਾਂ ਦੀ ਅਗਵਾਈ ਹੇਠ ਜਿਹੜੇ ਬੀਜੇਪੀ ਨੂੰ ਛੱਡ ਕੇ ਕਸ਼ਮੀਰ ਸਿੰਘ ਉਰਫ ਬਾਊ ਜੀ, ਰਣਧੀਰ ਸਿੰਘ ਪਿੰਡ ਪਲਾਸੇਰ, ਤਰਸੇਮ ਸਿੰਘ ਲੰਬੜਦਾਰ ਜੀ, ਭੁਪਿੰਦਰ ਸਿੰਘ, ਸ਼ਿੰਦਰ ਸਿੰਘ ਜੀ, ਇਹ ਅਗਾਂਹ ਵਧੂ ਮੈਂ ਕਹਿ ਸਕਦਾ ਵੀ ਜਿਹੜੇ ਆਗੂ ਸੀ ਉਸ ਪਾਰਟੀ ਦੇ, ਜਿਨ੍ਹਾਂ ਨੇ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਨਕਾਰਦਿਆਂ ਹੋਇਆਂ, ਦੇਖਦਿਆਂ ਹੋਇਆਂ ਸਭ ਕੁਝ ਛੱਡ ਕੇ ਬੀਜੇਪੀ ਨੂੰ ਅੱਜ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਨੇ। ਜੇ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਦਾ ਪਰਿਵਾਰ ਕਿਉਂ ਵਾਧਾ ਨਜ਼ਰ ਆਉਂਦਾ ਹੈ, ਕਿਉਂਕਿ ਆਮ ਆਦਮੀ ਪਾਰਟੀ ਇੱਕੋ ਪਾਰਟੀ ਹੈ ਜਿਹੜੀ ਹਮੇਸ਼ਾ ਗੱਲ ਕਰਦੀ ਹੈ ਆਪਣੇ ਕੰਮਾਂ ਦੇ ਬਿਹਾਫ ਤੇ ਗੱਲ ਕਰਦੀ ਹੈ।
ਜਿਹੜੀ ਗੱਲ ਕਰਦੀ ਹੈ, ਜਿਹੜੀਆਂ ਆਪਣੀਆਂ ਦਿੱਤੀਆਂ ਹੋਈਆਂ ਗਰੰਟੀਆਂ ਨੇ, ਜਿਨ੍ਹਾਂ ਨੂੰ ਸਟੈਪ ਬਾਏ ਸਟੈਪ ਆਪਾਂ ਪੂਰਾ ਕਰ ਰਹੇ ਹਾਂ, ਉਹਦੇ ਤੇ ਗੱਲ ਕਰਦੀ ਹੈ। ਸੋ ਆਪ ਜੀ ਦੇ ਧਿਆਨ ਦੇ ਵਿੱਚ ਇਹ ਰੱਖਣਾ ਚਾਹੁੰਦੇ ਆ, ਨਾਲ ਦੇ ਨਾਲ ਰੋਡ ਸ਼ੋਅ ਜਿਹੜਾ ਸਾਡਾ ਸਤਾਰਾਂ ਅਕਤੂਬਰ ਨੂੰ ਜਿਹੜਾ ਸਾਡੇ ਕੈਂਡੀਡੇਟ ਹਰਮੀਤ ਸੰਧੂ ਜੀ ਦੀ ਅਗਵਾਈ ਹੇਠ ਕੀਤਾ ਜਾ ਰਿਹਾ, ਉਹਦੇ ਵਿੱਚ ਬਤੌਰ ਜਿਹੜਾ ਸਥਾਨ ਹੈ ਉਹ ਬੋਹੜੀਵਾਲਾ, ਸਵੇਰੇ ਦਸ ਵਜੇ ਨਾਲ ਜਿਹੜਾ ਤਰਨਤਾਰਨ ਵਿਖੇ ਰੋਡ ਸ਼ੋਅ ਜਿਹੜਾ ਸ਼ੁਰੂ ਕੀਤਾ ਜਾਊਗਾ। ਸੋ ਉਹਦੇ ਵਿੱਚ ਸਾਰੇ ਹੀ ਹਲਕਾ ਵਾਸੀਆਂ ਨੂੰ ਵੀ ਬੇਨਤੀ ਕੀਤੀ ਹੈ, ਹੁੰਮ ਹੁਮਾ ਕੇ ਪਹੁੰਚਣਗੇ ਔਰ ਉਸ ਰੋਡ ਸ਼ੋਅ ਦੇ ਵਿੱਚ ਜਿਹੜਾ, ਕਿਉਂਕਿ ਪਹਿਲਾਂ ਵੀ ਜਿਹੜੀ ਜਦੋਂ ਸੀਐਮ ਸਾਹਿਬ ਆਪਣੀ ਫੇਰੀ ਪਾ ਕੇ ਗਏ ਨੇ, ਤੁਸੀਂ ਆਮ ਆਦਮੀ ਪਾਰਟੀ ਦਾ ਪਰਿਵਾਰ ਦਾ ਇਕੱਠ ਔਰ ਪਰਿਵਾਰ ਤੁਸੀਂ ਸਾਰਾ ਦੇਖਿਆ ਆ, ਔਰ ਸਾਰੇ ਜੁਝਾਰੂ ਆਗੂ ਜਿਹੜੇ ਨੇ ਸਾਡੇ ਹਰ ਪਿੰਡਾਂ ਦੇ ਵਿੱਚੋਂ ਸਰਪੰਚ, ਹਰ ਵਾਰਡਾਂ ਦੇ ਵਿੱਚੋਂ ਨੌਜਵਾਨ ਜਿਹੜੇ ਨੇ ਬਾਹਰ ਨਿਕਲ ਕੇ ਆਉਣਗੇ ਔਰ ਆਮ ਆਦਮੀ ਪਾਰਟੀ ਦੀ ਅਗਵਾਈ ਕਰਾਂਗੇ। ਸੋ ਕਹਿਣ ਦਾ ਭਾਵ ਆਮ ਆਦਮੀ ਪਾਰਟੀ ਦੀ ਅੱਜ ਪਹਿਲੀ ਪੀਸੀ, ਪਹਿਲੀ ਪ੍ਰੈਸ ਕਾਨਫਰੰਸ ਹੈ। ਇਹਦੇ ਵਿੱਚ ਇਹ ਦਿਨ ਪ੍ਰਤੀ ਦਿਨ ਡੇਲੀ ਵੱਡੀਆਂ ਤੋਂ ਵੱਡੀਆਂ ਜੁਆਇਨਿੰਗਾਂ ਹੋਣਗੀਆਂ, ਵੱਡੇ ਤੋਂ ਵੱਡੇ ਪਰਿਵਾਰ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣਗੇ ਔਰ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਤੋਂ, ਕਿਉਂਕਿ ਆਮ ਆਦਮੀ ਪਾਰਟੀ ਬਲੇਮਾਂ ਤੇ ਰਾਜਨੀਤੀ ਨਹੀਂ ਕਰਦੀ, ਆਮ ਆਦਮੀ ਪਾਰਟੀ ਬਦਨਾਮ ਇੱਕ ਦੂਜੇ ਨੂੰ ਕਰਨ ਦੀ ਰਾਜਨੀਤੀ ਨਹੀਂ ਕਰਦੀ। ਆਮ ਆਦਮੀ ਪਾਰਟੀ ਜੇ ਕੰਮ ਕਰਦੀ ਹੈ, ਆਪਣੇ ਕੀਤੇ ਹੋਏ ਕੰਮਾਂ ਤੇ ਆਧਾਰ ਤੇ ਵੋਟ ਮੰਗਦੀ ਹੈ। ਤੇ ਅੱਜ ਪਿੰਡਾਂ 'ਚ ਵੀ ਜਾ ਰਹੇ ਹਾਂ, ਲੋਕਾਂ ਦੇ ਵਿੱਚ ਉਹਨਾਂ ਨੂੰ ਦੱਸੀਦਾ, ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਦੱਸੀਦਾ ਔਰ ਉਹ ਆਪ ਮੁਹਾਰੇ ਆ ਕੇ ਅੱਗੇ ਹੋ ਕੇ ਆਮ ਆਦਮੀ ਪਾਰਟੀ ਦੀ ਤਗੜੇ ਹੋ ਕੇ ਕੰਮ ਕਰਦੇ ਆ।
ਅੱਛਾ ਜੀ, ਥੋੜਾ ਸੀਐਮ ਸਾਹਿਬ ਦਾ ਇੱਕ ਵਾਰੀ
ਸਤਾਰਾਂ ਅਕਤੂਬਰ ਨੂੰ ਜੀ ਸਥਾਨ ਬੋਹੜੀਵਾਲ ਤਰਨਤਾਰਨ ਵਿਖੇ ਸਵੇਰੇ ਦਸ ਵਜੇ ਜਿਹੜਾ ਉਹ ਰੋਡ ਸ਼ੋਅ ਜਿਹੜਾ ਸ਼ੁਰੂ ਕੀਤਾ ਗਿਆ। ਸੋ ਉਹਦੇ ਵਿੱਚ ਬਤੌਰ ਸਾਡੇ ਸੀਐਮ ਸਾਹਿਬ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਉਹਨਾਂ ਦੇ ਨਾਲ ਮਨੀਸ਼ ਸਿਸੋਦੀਆ ਜੀ ਔਰ ਸਾਰੀ ਜਿੰਨੀ ਵੀ ਪਾਰਟੀ ਦੀ ਲੀਡਰਸ਼ਿਪ ਆ ਉਹ ਵੀ ਹਾਜ਼ਰ ਹੋਊਗੀ ਔਰ ਨਾਲ ਦੇ ਨਾਲ ਹਰਮੀਤ ਸੰਧੂ ਜੀ ਜਿਨ੍ਹਾਂ ਦੀ ਅਗਵਾਈ ਦੇ ਹੇਠ ਇਹ ਸਾਰਾ ਜਿਹੜਾ ਰੋਡ ਸ਼ੋਅ ਜਿਹੜਾ ਕੀਤਾ ਜਾ ਰਿਹਾ। ਸੋ ਉਹਦੇ ਵਿੱਚ ਬਤੌਰ ਜਿੰਨੀ ਵੀ ਤਰਨਤਾਰਨ ਦੀ ਸਾਡੀ ਹਰ ਪਿੰਡਾਂ ਦੇ ਵਿੱਚੋਂ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਵਾਰਡ ਦੇ ਵਿੱਚੋਂ ਵਾਰਡ ਇੰਚਾਰਜ ਔਰ ਹਰ ਜਿਹੜੇ ਸਾਡੇ ਪਾਰਟੀ ਦੇ ਆਗੂ ਸਾਹਿਬਾਨ ਸਾਰੇ ਇਕੱਠੇ ਹੋ ਕੇ ਇਸ ਰੋਡ ਸ਼ੋਅ ਦੀਆਂ ਰੌਣਕਾਂ ਨੂੰ ਵਧਾਉਣਗੇ।
ਤੇ ਜੇ
ਉਸੇ ਦਿਨ।
ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਇਹਦੇ ਨਾਲ ਜਦੋਂ ਇਹ ਰੋਡ ਸ਼ੋਅ ਸ਼ੁਰੂ ਕਰਾਂਗੇ, ਆਗਾਜ਼ ਸ਼ੁਰੂ ਕਰਾਂਗੇ, ਉਸੇ ਦਿਨ ਹੀ ਇਹਨਾਂ ਦੀ ਜਿਹੜੀ ਹੈ ਆਪਾਂ ਨੋਮੀਨੇਸ਼ਨ ਵੀ ਜਿਹੜੀ ਹੈ ਸਤਾਰਾਂ ਅਕਤੂਬਰ ਨੂੰ ਕਰਾਂਗੇ।
ਓਵਰਆਲ ਜੇ ਦੇਖਿਆ ਜਾਵੇ।
ਦੇਖੋ ਜੀ, ਸਾਡੇ ਆ ਹੁਣ ਵੀ ਜਦੋਂ ਆਪਾਂ ਲੋਕਾਂ 'ਚ ਵਿਚਰਦੇ ਹਾਂ, ਇੱਕ ਗੱਲ ਤੇ ਲੋਕ ਕਹਿੰਦੇ ਨੇ, ਕਹਿੰਦੇ ਵੀ ਪਹਿਲਾਂ ਤੇ ਵਾਅਦੇ ਰਹੇ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀ, ਪਠਾਨਕੋਟ ਵਾਅਦਾ ਹੋਰ ਕਰ ਜਾਣਾ, ਗੁਰਦਾਸਪੁਰ ਵਾਅਦੇ ਹੋਰ ਕਰ ਜਾਣੇ, ਪੱਟੀ ਤਰਨਤਾਰਨ ਵਾਅਦੇ ਹੋਰ ਕਰ ਜਾਣੇ ਤੇ ਬਠਿੰਡੇ ਹੋਰ ਕਰ ਜਾਣੇ, ਉਹ ਵਾਅਦਿਆਂ 'ਚ ਹੀ ਰਹਿ ਗਏ। ਕਾਂਗਰਸ ਵੀ ਵੇਖੀ ਸੀ ਲੋਕਾਂ ਨੇ, ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰਆਂ ਖਾਧੀਆਂ ਸੀ, ਕਹਿੰਦੇ ਸੀ ਘਰ ਘਰ ਨੌਕਰੀ ਦੇਵਾਂਗੇ, ਕਰਜ਼ਾ ਮਾਫ ਕਰਾਂਗੇ, ਸਮਾਰਟਫੋਨ ਦੇਵਾਂਗੇ, ਕੀ ਮਿਲਿਆ? ਪਹਿਲੀ ਪਾਰਟੀ ਹੈ ਜਿਹਨੇ ਗਰੰਟੀਆਂ ਦਿੱਤੀਆਂ, ਸਟੈਪ ਬਾय ਸਟੈਪ ਉਹ ਗਰੰਟੀਆਂ ਤੇ ਆਪਾਂ ਪੂਰੇ ਖਰੇ ਉਤਰਦੇ ਆ ਰਹੇ ਹਾਂ। ਜੇ ਛੇ ਸੌ ਯੂਨਿਟ ਬਿਜਲੀ ਦੀ ਗੱਲ ਕੀਤੀ ਸੀ, ਉਹ ਵੀ ਕਰ, ਜੇ ਸ਼ਹੀਦਾਂ ਦੇ ਸਨਮਾਨ ਦੀ ਇੱਕ ਕਰੋੜ ਦੀ ਰਾਸ਼ੀ ਦੀ ਗੱਲ ਕੀਤੀ ਸੀ, ਉਹ ਵੀ ਕਰਤੀ। ਜਿਹੜੀਆਂ ਚਾਰ ਚਾਰ ਐਮਐਲਏ ਪੈਨਸ਼ਨਾਂ ਲੈਂਦੇ ਸੀ, ਇੱਕ ਦੀ ਗੱਲ ਕੀਤੀ ਸੀ, ਉਹ ਵੀ ਕਰਕੇ ਵਿਖਾਲਤੀ। ਮੁਹੱਲਾ ਕਲੀਨਿਕਾਂ ਦੀ ਗੱਲ ਕੀਤੀ ਤੇ ਪੰਜਾਬ ਦੇ ਵਿੱਚ ਮੁਹੱਲਾ ਕਲੀਨਿਕਾਂ ਦਾ ਆਗਾਜ਼ ਸ਼ੁਰੂ ਕੀਤਾ। ਉਸ ਤੋਂ ਬਾਅਦ ਜੇ ਸਿੱਖਿਆ ਦੀ ਗੱਲ ਕੀਤੀ ਸੀ, ਹਰ ਹਲਕੇ ਦੇ ਵਿੱਚ ਸਕੂਲ ਆਫ ਐਮੀਨੈਂਸ ਬਣ ਰਹੇ ਨੇ ਔਰ ਸਿੱਖਿਆ ਕ੍ਰਾਂਤੀ ਦੀ ਜਿਹੜੀ ਲਹਿਰ ਹੈ, ਉਹ ਤੁਸੀਂ ਦੇਖਿਆ ਹੋਊਗਾ, ਬਤੌਰ ਹਰ ਪਿੰਡਾਂ ਦੇ ਵਿੱਚ ਜਿਹੜੇ ਵੀ ਸਕੂਲਾਂ ਦੀ ਡਿਮਾਂਡ ਸੀ, ਅਧਿਆਪਕਾਂ ਦੀ ਡਿਮਾਂਡ ਸੀ, ਉਹਨਾਂ ਡਿਮਾਂਡਾਂ ਨੂੰ ਅਸੀਂ ਪੂਰਾ ਖਰੇ ਕਰਦੇ ਆਏ ਹਾਂ, ਕਿਉਂਕਿ ਸਾਡਾ ਇੱਕੋ ਇੱਕ ਮਕਸਦ ਹੈ, ਸਾਡੇ ਪੰਜਾਬ ਦੇ ਲੋਕ ਜਿਹੜੇ ਨੇ ਉਹ ਖੁਸ਼ਹਾਲ ਰਹਿਣੇ ਚਾਹੀਦੇ ਨੇ ਤੇ ਚੜ੍ਹਦੀ ਕਲਾ 'ਚ ਰਹਿਣੇ ਚਾਹੀਦੇ। ਠੀਕ ਹੈ ਜੀ, ਆਪਾਂ ਜੁਆਇਨਿੰਗ ਕਰਾ ਲਾਂਗੇ।
ਕਰਾਓ ਜੁਆਇਨ।